ਜੀ ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ Pendu rasoi silayi kadayi ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਬਣਾਉਣ ਲੱਗੇ ਜੀ ਧੋਮੀ ਮੂੰਗੀ ਦੀ ਦਾਲ। ਤੇ ਦਾਲ ਆਪਾਂ ਚੰਗੀ ਤਰ੍ਹਾਂ ਚੁੱਕ ਕੇ ਜੀ ਇੱਕ ਘੰਟੇ ਲਈ ਭਿਉਂ ਕੇ ਰੱਖਤੀ ਸੀ। ਤੇ ਬਾਕੀ ਆ ਨੋਰਮਲ ਆਪਾਂ ਨੇ ਲਏ ਨੇ ਨਮਕ ਮਿਰਚ ਮਸਾਲੇ ਲਏ ਨੇ, ਥੋੜ੍ਹਾ ਜਿਹਾ ਦੇਸੀ ਘਿਓ ਪਾਵਾਂਗੇ ਤੇ ਥੋੜ੍ਹਾ ਜਿਹਾ ਲਸਣ ਪਿਆਜ਼ ਆਪਾਂ ਪਹਿਲਾਂ ਵਿੱਚ ਪਾ ਦਾਂਗੇ ਨਾਲ, ਤੇ ਬਾਅਦ ਦੇ ਵਿੱਚ ਆਪਾਂ ਲਾਵਾਂਗੇ ਜੀ ਤੜਕਾ। ਤੇ ਇੱਧਰ ਆਪਾਂ ਨੇ ਜੀ ਕੁੱਕਰ ਰੱਖਿਆ, ਆਪਾਂ ਇਹਦੇ ਵਿੱਚ ਪਾਉਣੇ ਆ ਦਾਲ ਪਾ ਦਾਂਗੇ ਚੰਗੀ ਤਰ੍ਹਾਂ ਧੋ ਕੇ। ਦਾਲ ਆਪਾਂ ਇੱਕ ਘੰਟੇ ਲਈ ਭਿਉਂ ਕੇ ਰੱਖਤੀ ਸੀਗੀ, ਸਾਰੀ ਦਾਲ ਆਪਾਂ ਵਿੱਚ ਪਾ ਦਾਂਗੇ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਆਪਾਂ ਜੀ ਇੱਕ ਬਾਟੀ ਲਈ ਸੀਗੀ ਦਾਲ ਦੀ, ਤੁਸੀਂ ਕੋਈ ਵੀ ਭਾਂਡਾ ਸੈੱਟ ਕਰ ਸਕਦੇ ਹੋ। ਤੇ ਚਾਰ ਗਲਾਸ ਦੇ ਹਿਸਾਬ ਨਾਲ ਆਪਾਂ ਪਾਇਆ ਪਾਣੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਜਿਹੜੇ ਲਸਣ ਪਿਆਜ਼ ਆਪਾਂ ਨੇ ਰੱਖੇ ਹੋਏ ਨੇ ਕੱਟ ਕੇ। ਚਾਰ ਗਲਾਸ ਜੀ ਆਪਾਂ ਪਾਤੇ ਪਾਣੀ ਦੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੇ ਆਪਣੇ ਨੋਰਮਲ ਹੁੰਦੇ ਨੇ ਨਮਕ ਮਿਰਚਾ ਮਿਰਚ ਮਸਾਲੇ, ਉਹ ਪਾ ਦਾਂਗੇ। ਆਪਾਂ ਪਾਤੀ ਜੀ ਮਿਰਚ, ਹੁਣ ਆਪਾਂ ਪਾ ਦਾਂਗੇ ਹਲਦੀ, ਨਮਕ ਪਾਵਾਂਗੇ ਜੀ ਟੇਸਟ ਅਨੁਸਾਰ, ਜਿੰਨਾ ਕੁ ਤੁਸੀਂ ਵੱਧ ਘੱਟ ਖਾਂਦੇ ਹੋ। ਬਾਕੀ ਆਪਾਂ ਪਾ ਦਾਂਗੇ ਜੀ ਵਿੱਚ ਗਰਮ ਮਸਾਲਾ, ਆਪਾਂ ਪਾ ਦਾਂਗੇ ਜੀ ਧਨੀਆ ਪਾਊਡਰ, ਥੋੜ੍ਹੀ ਜਿਹੀ ਆਪਾਂ ਪਾਤੀ ਵਿੱਚ ਕਾਲੀ ਮਿਰਚ। ਹਾਂਜੀ, ਥੋੜ੍ਹਾ ਜਿਹਾ ਆਪਾਂ ਪਾਤਾ ਵਿੱਚ ਜੀ ਦੇਸੀ ਘਿਓ। ਦੇਸੀ ਘਿਓ ਵਿੱਚ ਆਪਾਂ ਨੂੰ ਦਾਲ ਦੇ ਵਿੱਚ ਚਾਹੇ ਮੂੰਗੀ ਮੋਠਾਂ ਦੀ ਦਾਲ ਹੋਵੇ ਜੀ, ਚਾਹੇ ਆਪਾਂ ਮੂੰਗੀ ਮਸਰੀ ਧਰਨੀ ਹੋਵੇ, ਚਾਹੇ ਆਪਾਂ ਧਰਨੇ ਹੋਣ ਜਲਾਵੇਂ ਛੋਲੇ, ਆਪਾਂ ਨੂੰ ਜ਼ਰੂਰ ਪਾਉਣਾ ਚਾਹੀਦਾ। ਸਬਜ਼ੀ ਵੀ ਵਧੀਆ ਬਣ ਜਾਂਦੀ ਹੈ ਅਤੇ ਆਪਣੀ ਸਬਜ਼ੀ ਆ ਜਿਹੜੀ ਜੀ ਜਦੋਂ ਬੋਇਲ ਹੁੰਦੀ ਹੈ ਅਤੇ ਬਾਹਰ ਵੀ ਨਹੀਂ ਨਿਕਲਦੀ। ਆਪਾਂ ਨੂੰ ਕੁੱਕਰ ਦਾ ਜਿਹੜਾ ਢੱਕਣ ਆ ਜੀ ਉਹ ਬੰਦ ਕਰ ਦਾਂਗੇ। ਹਾਂਜੀ, ਕੁੱਕਰ ਦਾ ਢੱਕਣ ਆਪਾਂ ਨੇ ਬੰਦ ਕਰਤਾ, ਆਪਾਂ ਵਿੱਚ ਲਾਤੀ ਵਿਸਲ। ਆਪਾਂ ਜੀ ਤਿੰਨ ਵਿਸਲ ਵਜਾਵਾਂਗੇ ਤੇ ਵਜਾ ਕੇ ਆਪਾਂ ਕਰ ਦਾਂਗੇ ਗੈਸ ਬੰਦ। ਤੇ ਜਦ ਤੱਕ ਆਪਾਂ ਨਾਲ ਦੀ ਨਾਲ ਆਪਣਾ ਜੀ ਤੜਕਾ ਤਿਆਰ ਕਰ ਲੈਂਦੇ ਹਾਂ।
ਹਾਂਜੀ, ਇੱਧਰ ਆਪਣੀ ਦਾਲ ਬਣ ਰਹੀ ਹੈ ਤੇ ਨਾਲ ਦੀ ਨਾਲ ਆਪਾਂ ਪਿਆਜ਼ਾਂ ਦਾ ਲਾਵਾਂਗੇ ਤੜਕਾ ਜੀ। ਆਪਾਂ ਅਦਰਕ, ਟਮਾਟਰ ਵਗੈਰਾ ਕੁਛ ਨਹੀਂ ਪਾਇਆ ਜੀ, ਬਿਲਕੁਲ ਸਿੰਪਲ ਤਰੀਕੇ ਨਾਲ ਬਣਾ ਰਹੇ ਹਾਂ। ਥੋੜ੍ਹਾ ਜਿਹਾ ਲਸਣ ਪਿਆਜ਼ ਆਪਾਂ ਨੇ ਵਿੱਚ ਪਾਤਾ ਸੀਗਾ ਕੱਚਾ, ਤੇ ਆਪਾਂ ਨੇ ਇੱਕ ਵੱਡੇ ਸਾਈਜ਼ ਦਾ ਪਿਆਜ਼ ਕੱਟਿਆ, ਉਹਦਾ ਲਾ ਰਹੇ ਹਾਂ ਤੜਕਾ। ਇੱਕ ਛੋਟਾ ਪਿਆਜ਼ ਕੱਟ ਕੇ ਵਿੱਚ ਪਾਤਾ ਸੀ, ਚਾਰ ਪੰਜ ਕਲੀਆਂ ਲਸਣ ਦੀਆਂ ਪਾਤੀਆਂ ਸੀ ਬਰੀਕ ਬਰੀਕ ਕੱਟ ਕੇ। ਸਿਮ ਗੈਸ ਤੇ ਆਪਾਂ ਤੜਕੇ ਨੂੰ ਤਿਆਰ ਕਰ ਲਾਂਗੇ ਤੇ ਉਧਰ ਨਾਲ ਦੀ ਨਾਲ ਆਪਣੀ ਜੀ ਦਾਲ ਬਣ ਰਹੀ। ਪਿਆਜ਼ਾਂ ਨੂੰ ਆਪਾਂ ਜੀ ਲਾਈਟ ਬਰਾਊਨ ਜਿਹੇ ਕਰ ਲਾਂਗੇ। ਆਪਾਂ ਜੀ ਚਾਹੇ ਦਲਾਵੇਂ ਛੋਲੇ ਬਣਾਉਣੇ ਨੇ, ਚਾਹੇ ਮੂੰਗੀ ਮੋਠ ਬਣਾਉਣੇ ਨੇ, ਚਾਹੇ ਮੂੰਗੀ ਮਸਰੀ, ਚਾਹੇ ਕੱਲੀ ਧੋਵੀਂ ਮੂੰਗੀ ਬਣਾਉਣੀ ਹੈ, ਉਹਨੂੰ ਜੀ ਘੰਟਾ ਪਹਿਲਾਂ ਭਿਉਂ ਦਿਓ। ਫਿਰ ਚੰਗੀ ਤਰ੍ਹਾਂ ਛੇ ਸੱਤ ਵਾਰੀ ਪਾਣੀ ਪਾ ਕੇ ਚੰਗੀ ਤਰ੍ਹਾਂ ਧੋ ਕੇ ਦਾਲ ਧਰੋ ਜੀ। ਕਈ ਵਾਰੀ ਇਹਨਾਂ ਨੂੰ ਉੱਪਰ ਪੋਲਿਸ਼ ਵਗੈਰਾ ਕਰੀ ਹੁੰਦੀ ਹੈ, ਉਹ ਲਹਿ ਜਾਂਦੀ ਹੈ। ਹਾਂਜੀ, ਆਪਣੀ ਦਾਲ ਬਣ ਕੇ ਤਿਆਰ ਆ ਜੀ। ਕੁੱਕਰ ਆਪਾਂ ਨੇ ਖੋਲ੍ਹ ਲਿਆ ਤੇ ਹੁਣ ਆਪਾਂ ਜਿਹੜਾ ਤੜਕਾ ਉਹ ਦਾਲ ਦੇ ਵਿੱਚ ਮਿਕਸ ਕਰ ਦਾਂਗੇ। ਲਓ ਜੀ, ਦਾਲ ਆਪਣੀ ਬਣ ਕੇ ਤਿਆਰ ਹੈ, ਬਿਲਕੁਲ ਘੁਲ ਗਈ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਤੜਕਾ। ਆਪਾਂ ਕੁੱਕਰ ਖੋਲ੍ਹ ਕੇ ਜੀ ਗੈਸ ਸਿਮ ਕਰਕੇ ਉੱਪਰ ਧਰਤਾ ਸੀ। ਉਹ ਤੜਕੇ ਦੇ ਵਿੱਚ ਪਾ ਲਾਂਗੇ ਦਾਲ। ਆਪਾਂ ਮਸਰੀ ਨਹੀਂ ਪਾਈ ਹੈਗੀ ਤੇ ਪਾਈ ਆ ਕੱਲੀ ਹੋਈ ਧੋਵੀਂ ਮੂੰਗੀ। ਤੜਕਾ ਆਪਾਂ ਸਾਰਾ ਵਿੱਚ ਇਹਦੇ ਮਿਕਸ ਕਰ ਦਾਂਗੇ। ਹਾਂਜੀ, ਮੈਨੂੰ ਹੋ ਗਈ ਸੀਗੀ ਜੀ ਅਲਰਜੀ ਤੇ ਅਲਰਜੀ ਟੈਸਟ ਕਰਾਈ, ਉਹਦੇ ਵਿੱਚ ਮਸਰੀ ਦੀ ਦਾਲ ਤੋਂ ਆਈ ਅਲਰਜੀ, ਤੇ ਮੈਂ ਹੁਣ ਇਸ ਕਰਕੇ ਵਿੱਚ ਮਸਰੀ ਨਹੀਂ ਪਾਉਂਦੀ, ਕੱਲੀ ਮੂੰਗੀ ਦੀ ਬਣਾ ਲੈਂਦੀ ਹਾਂ ਜਾਂ ਵਿੱਚ ਕਈ ਵਾਰੀ ਦਲਾਵੇਂ ਛੋਲੇ ਪਾ ਲਈਦੇ ਨੇ। ਅੱਜ ਮੈਂ ਕੱਲੀ ਦਾਲ ਹੀ ਭਿਉਂਤੀ ਸੀ, ਦਲਾਵੇਂ ਛੋਲੇ ਭਿਉਣੇ ਭੁੱਲ ਗਈ। ਕੱਲੀ ਮੂੰਗੀ ਦੀ ਵੀ ਦਾਲ ਬਹੁਤ ਵਧੀਆ ਬਣ ਜਾਂਦੀ, ਬਹੁਤ ਸੋਹਣੀ ਦਾਲ ਆਪਣੀ ਘੁਲ ਗਈ। ਚਾਹੇ ਆਪਾਂ ਇਹਨੂੰ ਚੌਲਾਂ ਦੇ ਨਾਲ ਸਰਵ ਕਰੀਏ, ਚਾਹੇ ਜੀ ਰੋਟੀ ਦੇ ਨਾਲ ਕਰੀਏ, ਬਹੁਤ ਵਧੀਆ ਲੱਗਦੀ। ਕਦੇ ਕਦੇ ਮਨ ਜਿਹਾ ਕਰਦਾ ਹੁੰਦਾ ਵੀ ਕੋਈ ਪਤਲੀ ਜਿਹੀ ਦਾਲ ਬਣਾਈ ਜਾਵੇ। ਅਤੇ ਆਪਾਂ ਗੈਸ ਆਪਣਾ ਸਿਮ ਆ ਜੀ, ਦੋ ਕੁ ਮਿੰਟ ਵਾਸਤੇ ਆਪਾਂ ਇਹ ਜਿਹੜਾ ਇਹਦਾ ਤੜਕਾ ਜੀ ਉਹਨੂੰ ਪਕਾ ਲਾਂਗੇ। ਢੱਕਣ ਦੇ ਦਾਂਗੇ ਦੋ ਕੁ ਮਿੰਟ ਵਾਸਤੇ, ਬਸ ਇਸ ਤਰ੍ਹਾਂ ਦੇ ਦਾਂਗੇ ਜੀ। ਆਪਾਂ ਕੁੱਕਰ ਬੰਦ ਨਹੀਂ ਕਰਦੇ, ਦੋ ਕੁ ਮਿੰਟ ਤੜਕਾ ਪਾ ਕੇ ਆਪਾਂ ਪਕਾ ਲਾਂਗੇ। ਹਾਂਜੀ, ਆਪਾਂ ਨੇ ਤੜਕਾ ਪਾ ਕੇ ਦੋ ਤਿੰਨ ਕੁ ਮਿੰਟ ਦਾਲ ਨੂੰ ਸੇਕ ਲਵਾ ਲਿਆ, ਤੜਕੇ ਨੂੰ ਚੰਗੀ ਤਰ੍ਹਾਂ ਪਕਾ ਲਿਆ। ਹੁਣ ਆਪਾਂ ਇਹਨੂੰ ਜੀ ਡੋਂਗੇ ਦੇ ਵਿੱਚ ਸਰਵ ਕਰ ਲਾਂਗੇ। ਹਾਂਜੀ, ਲਓ ਜੀ, ਆਪਣੀ ਦਾਲ ਬਣ ਕੇ ਤਿਆਰ ਹੈ ਜੀ। ਇੱਕ ਡੋਂਗੇ ਦੇ ਵਿੱਚ ਪਾ ਲਈ। ਹਾਂਜੀ, ਆਪਣੀ ਵੀਡੀਓ ਨੂੰ ਜੀ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।